ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV Prime. ਸਰਕਾਰੀ ਗਰਲ ਸਕੂਲ nangal ਦੀਆਂ ਲੜਕੀਆਂ ਉੱਤੇ ਅੱਜ ਮਧੂ ਮੱਖੀਆਂ ਨੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ 4 ਦੇ ਕਰੀਬ ਬੱਚੀਆਂ ਇਸ ਹਮਲੇ ਦੇ ਵਿੱਚ ਜ਼ਖਮੀ ਹੋ ਗਈਆਂ, ਜਿਸ ਤੋਂ ਬਾਅਦ ਸਾਰੇ ਸਕੂਲ ਦੇ ਬੱਚਿਆਂ ਦੇ ਵਿੱਚ ਹਫੜਾ ਦਫੜੀ ਮਚ ਗਈ। ਜ਼ਖਮੀ ਬੱਚਿਆਂ ਨੂੰ ਬੀਬੀਐਮਬੀ ਹਸਪਤਾਲ ਦੇ ਵਿੱਚ ਲਿਜਾਇਆ ਗਿਆ, ਜਿੱਥੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ ਹੈ। ਦੱਸ ਦਈਏ ਕਿ ਇਹ ਪੂਰੀ ਘਟਨਾ ਉਦੋਂ ਵਾਪਰੀ ਜਦੋਂ ਸਰਕਾਰੀ ਗਰਲ ਸਕੂਲ nangal ਦੇ ਵਿੱਚ ਛੁੱਟੀ ਹੁੰਦੀ ਹੈ ਤੇ ਬੱਚੇ ਸਕੂਲ ਤੋਂ ਬਾਹਰ ਨਿਕਲਦੇ ਨੇ, ਤਾਂ ਜਿਵੇਂ ਹੀ ਕੁਝ ਦੂਰੀ ਤੇ ਪਹੁੰਚਦੇ ਨੇ ਤਾਂ ਮਧੂ ਮੱਖੀਆਂ ਦਾ ਝੁੰਡ ਆ ਕੇ ਹਮਲਾ ਕਰ ਦਿੰਦਾ ਹੈ। ਇਸ ਹਮਲੇ ਦੇ ਵਿੱਚ ਜਿੱਥੇ 4 ਬੱਚੇ ਜ਼ਖਮੀ ਹੋ ਜਾਂਦੇ ਹਨ, ਉੱਥੇ ਹੀ ਕੁਝ ਸਥਾਨਕ ਲੋਕਾਂ ਨੂੰ ਵੀ ਮਧੂ ਮੱਖੀਆਂ ਕੱਟ ਕੇ ਆਪਣਾ ਸ਼ਿਕਾਰ ਬਣਾ ਲੈਂਦੀਆਂ ਹਨ। ਫਿਲਹਾਲ ਇਹਨਾਂ ਬੱਚਿਆਂ ਦਾ ਇਲਾਜ ਬੀਬੀਐਮਬੀ ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਇਹਨਾਂ ਬੱਚਿਆਂ ਨੂੰ ਬਚਾਉਣ ਵਾਲੇ ਸਥਾਨਕ ਵਸਨੀਕਾਂ ਨੇ ਦੱਸਿਆ ਕਿ ਮਧੂ ਮੱਖੀਆਂ ਤੋਂ ਬਚਾਉਂਦੇ ਸਮੇਂ ਉਹਨਾਂ ਨੂੰ ਵੀ ਮਧੂ ਮੱਖੀਆਂ ਨੇ ਡੰਗ ਮਾਰੇ ਨੇ ਤੇ ਉਹਨਾਂ ਵੱਲੋਂ ਹੀ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ ਹੈ, ਜਿਸ ਤੋਂ ਬਾਅਦ ਇਸ ਘਟਨਾ ਦੀ ਸੂਚਨਾ ਸਕੂਲ ਦੇ ਸਟਾਫ ਨੂੰ ਮਿਲਦੀ ਹੈ ਅਤੇ ਸਕੂਲ ਦਾ ਸਟਾਫ ਅਤੇ ਪੇਰੈਂਟਸ ਮੌਕੇ ਉੱਤੇ ਹਸਪਤਾਲ ਦੇ ਵਿੱਚ ਵੀ ਪਹੁੰਚ ਜਾਂਦੇ ਨੇ। ਫਿਲਹਾਲ ਮਧੂ ਮੱਖੀਆਂ ਦੇ ਹਮਲੇ ਦੇ ਵਿੱਚ ਘਾਇਲ ਹੋਏ ਬੱਚਿਆਂ ਦੀ ਸਥਿਤੀ ਕਾਫੀ ਸਟੇਬਲ ਹੈ। nangal ਤੋਂ Punjab TV Prime ਦੇ ਲਈ rakeshrana ਦੀ ਰਿਪੋਰਟ।
ਭਾਜੀ, ਜਦ ਮੈਂ ਉਧਰੋਂ ਆ ਰਹਾ ਥਾ ਨਾ ਆਪਣਾ ਲਾਲ ਟੰਕੀ ਵੱਲ ਤੋਂ, ਤਾਂ ਆਪਣਾ ਇਹ ਜਿਹੜਾ ਗਰਲ ਸਕੂਲ ਤੋਂ ਉਧਰੋਂ ਕੁੜੀਆਂ ਚੀਕਾਂ ਮਾਰ ਰਹੀ ਤੇ ਫਿਰ ਮੈਂ ਐਕਟਿਵਾ ਮੋੜ ਕੇ ਉੱਥੋਂ ਲਾਇਆ।
ਇਹ ਜਿਵੇਂ ਸਾਰੀ ਢੇਰ ਲੱਗੀ ਉਹਦੇ ਨਾਲ
ਉਧਰੋਂ ਫਿਰ ਕੁੜੀ ਲੈ ਕੇ ਫਿਰ ਇੱਕ ਨੰਬਰ ਤੇ ਮੈਂ ਵੜ ਗਿਆ।
ਫਿਰ ਨਾਲ ਮੈਂ ਮੇਰੇ ਕੋਲ ਫੋਨ ਆਇਆ।
ਇੱਕ ਕੁੜੀ ਲੈ ਕੇ ਇੱਕ ਨੰਬਰ ਤੇ ਵੜ ਗਿਆ। ਉਹਦੇ ਬਾਅਦ ਫਿਰ ਦੂਸਰੀ ਕੁੜੀ ਆਈ, ਉਹ ਵੀ ਚੀਕਾਂ ਮਾਰ ਰਹੀ ਤੇ ਫਿਰ ਇਹਨੂੰ ਫੋਨ ਮਾਰਿਆ। ਫਿਰ ਇਹ ਲੈ ਕੇ ਲਲਿਤ ਆਇਆ। ਫਿਰ ਇਹਨੂੰ ਮੈਂ ਕਿਹਾ ਕਿ ਇੱਥੇ ਕੋਈ ਬੰਦਾ ਹੋਰ ਜਿਹੜਾ ਮਰਜ਼ੀ ਰੋਡ ਤੇ ਆਵੇ, ਕੋਈ ਮਨਾ ਕਰ ਦੇਣਾ ਕਿ ਇੱਥੇ ਕੋਈ ਨਾ ਆਵੇ।
ਮਧੂਮੱਖੀਆਂ ਸੀ?
ਮਧੂਮੱਖੀ ਬਹੁਤ ਹੋ ਜਾਏਗੀ।
ਹਾਂਜੀ,
ਕਿੰਨੀਆਂ ਕਿਸ ਬਹੁਤ?
ਭਾਈ ਬਹੁਤ ਸੀਗੀ, ਬਹੁਤ ਸੀਗੀ।
ਕਾਫੀ ਸਾਰੇ
ਓਕੇ, ਕਿ ਇੱਦਾਂ ਲੱਗਦਾ ਵੀ ਉੱਥੇ ਜਿੱਦਾਂ ਮਧੂਮੱਖੀਆਂ ਦੇ ਛੱਤੇ ਨੂੰ ਛੇੜਖਾਨੀ ਕੀਤੀ ਜਾਂ ਇਸ ਤਰ੍ਹਾਂ?
ਕੋਈ ਨਹੀਂ ਛੇੜਖਾਨੀ ਕੀਤੀ ਸਰ, ਆਪੇ ਹੀ ਆ ਗਈ ਸਰ।
ਭਾਜੀ ਇਹ ਤਾਂ ਨਹੀਂ ਦੇਖਾ, ਪਰ ਇਹ ਹੈ ਕਿ ਕਿਸੇ ਨੇ ਛੇੜ ਦਿਆ ਹੋ ਜਾਂ ਕੁਝ ਵੀ ਹੋ, ਪਰ ਇਹ ਬਹੁਤ ਸੀਗੇ, ਬਹੁਤ ਰੋਡ ਤੇ ਬਹੁਤ ਸੀਗੀਆਂ। ਜਿਹੜਾ ਬੰਦਾ ਸੀ ਜਾਂਦਾ ਥਾ, ਉਹ ਚੀਕਾਂ ਬਹੁਤ ਮਾਰਦਾ ਥਾ।
ਕਿੰਨੀਆਂ ਕੁ ਲੜੀਆਂ ਬੱਚਿਆਂ ਦੇ?
ਬਈ ਬੱਚੇ ਨੂੰ ਤਾਂ ਬਹੁਤ ਲੜੀ ਹੋਣੀ, ਬਹੁਤ।
ਇੱਕ ਕੁੜੀ ਤੋਂ ਬਹੁਤ ਸਾਰੀ, ਇੱਕ ਕੁੜੀ ਤੋਂ ਬਹੁਤ ਸਾਰੀ
ਮੇਰੇ ਹਿਸਾਬ ਨਾਲ ਤਾਂ ਉਹਦਾ ਕਮਰੇ 'ਚ ਬਾੜ ਕੇ ਉਹ ਕਪੜਾ ਖੁਲਾ ਕੇ ਸਾਰਾ, ਉੱਤੋਂ ਮੈਂ ਇੱਕ ਲੇਡੀ ਸੀਗੀ, ਉਹਨੂੰ ਮੈਂ ਕਿਹਾ ਕਿ ਕੱਪੜੇ ਖੁਲਾ ਕੇ ਸਾਰੇ ਇਹਨੂੰ ਜੋ ਹੈ ਸਾਰੇ ਕੱਪੜੇ ਖੁਲਾ ਕੇ ਇਹਨੂੰ ਮਤਲਬ ਚੈੱਕ ਕਰੋ ਕਿੱਥੇ।
ਇੱਥੇ ਆਏ 10-15, ਮੈਂ ਆਪ ਮਾਰਿਆ।
ਫਿਰ ਉਹਨੇ ਸਾਰੇ ਕੱਪੜੇ ਖੁਲਾ ਕੇ ਚੈੱਕ ਕੀਤਾ। ਫਿਰ ਉਹਨੂੰ ਬਾਹਰ ਥੋੜ੍ਹੀ ਦੇਰ ਬਾਅਦ ਬਿਠਾ ਰੱਖਿਆ। ਫਿਰ ਆਪਾਂ ਆ ਗਏ ਵਾਲੀ ਇੱਥੇ।
ਹਾਂਜੀ
ਉਹਦੇ ਬਾਅਦ ਫਿਰ ਇਹਨਾਂ ਨੂੰ ਬਾਹਰ ਕੱਢਿਆ,
ਠੀਕ ਹੈ।
ਦੀ ਹਾਂ ਸਰ, ਉਹ ਸੁੰਦਰ ਮੇਰੇ ਕੋਲ ਫੋਨ ਕੀਤਾ ਸਰ, ਮੈਂ
ਮੈਂ ਕਿਹਾ ਕਿ ਲੈ ਜਾਓ ਹਸਪੀਟਲ।
ਹੂੰ।
ਚੱਕੀ 'ਤੇ ਖੜਿਆ ਥਾ, ਉਹਦੇ ਨਾਲ ਜਬ ਕਹਿੰਦੇ ਮਧੂਮੱਖੀ ਲੜੀ ਤਾਂ ਮੈਂ ਐਕਟਿਵਾ ਲੈ ਕੇ ਪਹੁੰਚਿਆ ਤਾਂ ਕੁੜੀ ਕਾਫੀ ਸਾਰੀ ਲੜ ਗਈ ਸੀ ਸਰ।
ਹੂੰ। ਕਿੰਨੀਆਂ ਮੱਖੀਆਂ ਸੀਗੀਆਂ ਉਹ?
ਕਾਫੀ ਸਰ ਸੀ, ਬਹੁਤ ਜ਼ਿਆਦਾ ਹੀ ਸਰ ਸੀ।
ਹੂੰ।
ਫਿਰ ਉਹਨੂੰ ਐਕਟਿਵਾ ਬਿਠਾਇਆ, ਫਿਰ ਲੈ ਕੇ ਮੈਂ ਹਸਪੀਟਲ ਪਹੁੰਚਿਆ ਸਰ।
ਕਿੰਨੇ ਕੁ ਬੱਚਿਆਂ ਜਿਹਨਾਂ ਦੀ ਲੜੀ ਹੈ?
ਇਹਦੇ 4-5 ਬੱਚੇ ਹੋ ਗਏ ਸਰ।
ਠੀਕ ਹੈ।
ਹਾਂਜੀ ਸਰ, ਮੈਂ ਬੀਬੀਐਮਬੀ ਹਸਪੀਟਲ ਸਰ।
ਕਿੱਥੇ ਲੈ ਕੇ ਆਏ ਤੁਸੀਂ? ਠੀਕ ਹੈ, ਹੁਣ ਇੱਥੇ ਇਲਾਜ ਚੱਲ ਰਿਹਾ ਉਹਨਾਂ ਦਾ?
ਹਾਂਜੀ ਸਰ।
ਕਾਰਨ ਕੀ ਹੋ ਸਕਦਾ, ਇੰਨੇ ਮਧੂਮੱਖੀ ਕਿੱਥੋਂ ਆ ਗਈਆਂ?
वो तो हवा अंधेरी करके है सर, हवा चलिया करती ना।
ਹੂੰ।
बच्चे उधर स्कूल से आया करते थे सर।
ਹੂੰ।
हाँ जी।
ਇਹ ਕੰਨਿਆ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਆ ਜੀ, 6th class ਦੀ ਹੈ ਕੁੜੀ ਤੇ ਉਹ ਛੁੱਟੀ ਹੋਈ ਸੀ ਸਕੂਲ ਤੋਂ ਤੇ ਰਸਤੇ 'ਚ ਸਾਈਕਲ ਤੇ ਆ ਰਹੀ ਸੀਗੀ ਤੇ ਇੱਕੋ ਦਮ ਜਿਹੜਾ ਮਧੂਮੱਖੀਆਂ ਦਾ ਛੱਤਾ ਜਿਹੜਾ ਸੀਗਾ ਉਹ ਫੈਲਿਆ ਹੋਇਆ ਸੀਗਾ ਤੇ ਇਹਦੇ ਮਤਲਬ ਕਿ ਚਿਪਕ ਗਈ। ਉਹ ਜਦੋਂ ਅਸੀਂ ਬੱਚਿਆਂ ਨੂੰ ਦੇਖਿਆ ਹੈਗਾ, ਬੱਸ ਵਾਲੇ ਨੇ ਵੀ ਬੱਸ ਰੋਕ ਲਈ ਤੇ ਉਹਨੇ ਆ ਆ ਕੇ ਉਹਨੂੰ ਕੰਬਲ ਪਾ ਕੇ ਤੇ ਆਪਣਾ ਉਹ ਕੀਤਾ ਹੈਗਾ ਤੇ ਐਮਰਜੈਂਸੀ 'ਚ ਫਿਰ ਲੈ ਕੇ ਆਏ ਉਹਨੂੰ।
ਕਿੰਨੀਆਂ ਕੁ ਮਧੂਮੱਖੀਆਂ ਆ ਚੰਬੜ ਗਈਆਂ ਸੀ?
10-15 ਤਾਂ ਹੈਗੀਆਂ ਸੀ।
ज़्यादा सर।
ਹਾਂਜੀ, ਮੈਂ ਨਾ ਜਿਹੜੀਆਂ ਮੈਂ ਦੇਖਿਆ ਸੀ, ਸਾਨੂੰ ਦੇਖਿਆ।
नहीं, मैं तो ज़्यादा ही।
ਹਾਂਜੀ।
ਮਤਲਬ ਫਿਰ ਬਚਾਅ ਕਿਹਨੇ ਕੀਤਾ ਉੱਥੇ ਜਾ ਕੇ local?
ਹਾਂਜੀ।
ਬਚਾਅ ਕਿਸ ਨੇ ਕੀਤਾ ਉਹਨਾਂ ਦਾ?
ਉਹਨੇ ਬੱਸ ਵਾਲਾ ਸੀਗਾ ਨਾ, ਅਸੀਂ ਵੀ ਖੜ ਗਏ ਸਾਰੇ ਟੀਚਰਸ ਆ, ਅਸੀਂ ਵੀ ਬੱਚਿਆਂ ਨੂੰ ਪੜ੍ਹਾਉਂਦੇ ਆ ਇਹਨਾਂ ਨੂੰ ਤੇ ਆਪਣਾ ਫਿਰ ਉਹ ਆਪਣਾ ਬੱਸ ਵਾਲਾ ਸੀ ਜਿਹੜਾ, ਉਹਨੇ ਕੰਬਲ ਪਾ ਕੇ ਤੇ ਉਹਨੂੰ ਉਹ ਕੀਤਾ।
ਕਿੰਨੇ ਕੁ ਬੱਚਿਆਂ ਦੇ ਲੜੀਆਂ ਮਧੂਮੱਖੀਆਂ?
ਦੋ ਬੱਚਿਆਂ ਦੇ ਲੜੀ, ਹਾਂਜੀ।
ਕਿਵੇਂ ਹੁਣ ਹਾਲਾਤ ਕਿਵੇਂ ਹੈ?
ਕਰ ਰਹੇ ਆ, ਉਹਦਾ ਇਲਾਜ ਚੱਲ ਰਿਹਾ। ਹਾਂਜੀ, ਇੰਜੈਕਸ਼ਨ ਵਗੈਰਾ ਦਿੱਤੇ ਆ, ਦੇਖੋ ਕੀ ਕਹਿੰਦੇ ਡਾਕਟਰ।
ਪੇਰੈਂਟਸ ਨੂੰ ਦੱਸ ਦਿੱਤਾ ਗਿਆ ਜੀ?
ਹਾਂਜੀ, ਪੇਰੈਂਟਸ ਨੂੰ ਉਹਦੇ ਨਾਲ ਹੀ ਲੈ ਕੇ ਆਏ ਅਸੀਂ, ਪੇਰੈਂਟਸ ਉਹਦੇ ਮਦਰ ਉਹਦੇ ਨਾਲ ਹੀ ਆਏ ਸਾਡੇ ਨਾਲ ਬੈਠ ਕੇ ਗੱਡੀ 'ਚ।
कुड़ी मैं लेके आ गया सर।
ਹਾਂਜੀ।
ਉਹਦੀ ਬਾਤ ਉਹਦੀ।
ਹਾਂਜੀ।